ਪਹਿਲੇ ਸਮੇਂ ਵਿੱਚ ਟੈਕਨੋਲੋਜੀ ਦੀ ਘਾਟ ਸੀ, ਮਨੋਰੰਜਨ ਦੇ ਸਾਧਨ ਵੀ ਘੱਟ ਸਨ। ਜਦੋਂ television ਦਾ ਸਮਾਂ ਨਹੀਂ ਸੀ, ਉਦੋਂ ਲੋਕ ਨਾਟਕ ਦੇਖ ਕੇ ਆਪਣਾ ਮਨੋਰੰਜਨ ਕਰਦੇ ਸੀ। ਅੱਜ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ television ਕਦੋਂ ਤੇ ਕਿਵੇਂ ਹੋਂਦ ਵਿੱਚ ਆਇਆ ਦੇ ਬਾਰੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਜਾਨ ਲਾਗੀ ਬੇਅਰਡ ਨੇ ਪੱਚੀ ਮਾਰਚ ਉੱਨੀ ਸੌ ਪੱਚੀ ਨੂੰ ਮਕੈਨੀਕਲ television ਬਣਾਇਆ। ਇਸ ਵਿੱਚ ਰੰਗੀਨ ਚਿੱਤਰ ਦਿਖਾਈ ਨਹੀਂ ਦਿੰਦੇ ਸਨ ਤੇ ਇਸ ਦਾ ਨਾਮ ਟੈਲੀਵਾਈਜ਼ਰ ਰੱਖਿਆ ਗਿਆ। ਇਸ ਦਾ ਪ੍ਰਚਾਰ ਕਰਨ ਲਈ ਅਖਬਾਰਾਂ ਦਾ ਸਹਾਰਾ ਲਿਆ ਗਿਆ। ਇਸ ਤੋਂ ਬਾਅਦ ਫਿਨੋ ਟੇਲਰ ਫਾਰਨਸਵਰਥ ਨੇ ਸੱਤ ਸਤੰਬਰ ਉੱਨੀ ਸੌ ਸਤਾਈ ਨੂੰ electronic television ਬਣਾਇਆ। ਇਸ ਵਿੱਚ ਜੌਨ ਦੇ ਬਣਾਏ ਹੋਏ television ਦੇ ਮੁਕਾਬਲੇ ਕਾਫੀ ਜ਼ਿਆਦਾ ਫੀਚਰ ਸਨ। ਇਸ ਵਿੱਚ ਜ਼ਿਆਦਾ ਚਿੱਤਰ ਦਿਖਾਈ ਦੇਣ ਦੀ ਸ਼ਮਤਾ ਸੀ, ਪਰੰਤੂ ਇਸ ਵਿੱਚ ਵੀ ਕਲਰ ਚਿੱਤਰ ਦਿਖਾਈ ਨਹੀਂ ਦਿੰਦੇ ਸਨ। ਕਲਰ tv ਦਾ ਨਿਰਮਾਣ ਉੱਨੀ ਸੌ ਅਠੱਤੀ ਵਿੱਚ ਕੀਤਾ ਗਿਆ। ਇਸ ਤਰ੍ਹਾਂ ਉੱਨੀ ਸੌ ਉਨਤਾਲੀ ਤੱਕ ਕਈ ਜਾਣਿਆਂ ਨੇ ਕਈ ਤਰੀਕਿਆਂ ਨਾਲ television ਦੀ ਕਾਢ ਕੱਢੀ, ਪਰ ਇਸ ਦੀ ਵਿਕਰੀ ਕੋਈ ਵੀ ਉਚਿਤ ਰੂਪ ਨਾਲ ਨਾ ਹੋਈ। ਇਸ ਤੋਂ ਬਾਅਦ ਉੱਨੀ ਸੌ ਉਨਤਾਲੀ ਈਸਵੀ ਵਿੱਚ ਡੂਮੋਂਟ television ਨਾਂ ਦੀ ਕੰਪਨੀ ਨੇ television ਬਣਾਇਆ, ਜੋ ਸੰਸਾਰ ਦਾ ਨੰਬਰ ਵਨ tv ਬਣ ਗਿਆ। ਇਹ ਇੰਨਾ ਪ੍ਰਚਲਿਤ ਹੋਇਆ ਕਿ ਭਾਰਤ ਸਰਕਾਰ ਨੇ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ ਨੂੰ television ਵਰਲਡ ਡੇ ਮਨਾਉਣਾ ਸ਼ੁਰੂ ਕਰ ਦਿੱਤਾ ਤੇ ਉਸ ਦਿਨ ਤੋਂ ਹਰ ਸਾਲ television ਵਰਲਡ ਡੇ ਮਨਾਇਆ ਜਾਂਦਾ ਹੈ। ਭਾਰਤ ਵਿੱਚ television ਦੀ ਸ਼ੁਰੂਆਤ ਪੰਦਰਾਂ ਸਤੰਬਰ ਉੱਨੀ ਸੌ ਉਣਾਹਠ ਤੋਂ ਹੋਈ। ਸਭ ਤੋਂ ਪਹਿਲਾਂ ਭਾਰਤ ਵਿੱਚ television ਦਾ ਪ੍ਰਯੋਗ ਕਲਕੱਤਾ ਵਿੱਚ ਨਿਯੋਗੀ ਪਰਿਵਾਰ ਨੇ ਕੀਤਾ ਤੇ ਦੂਰਦਰਸ਼ਨ ਇਸ ਦਾ ਸਭ ਤੋਂ ਪਹਿਲਾ tv ਚੈਨਲ ਸੀ, ਜਿਸ ਵਿੱਚ ਹਫ਼ਤੇ ਵਿੱਚ ਦੋ ਵਾਰ ਪ੍ਰਸਾਰਣ ਹੁੰਦਾ ਸੀ ਤੇ ਉੱਨੀ ਸੌ ਪੈਂਹਠ ਵਿੱਚ ਦੈਨਿਕ ਪ੍ਰਸਾਰਣ ਸ਼ੁਰੂ ਹੋਇਆ। ਭਾਰਤ ਵਿੱਚ ਕਲਰ tv ਦੀ ਸ਼ੁਰੂਆਤ ਉੱਨੀ ਸੌ ਬਿਆਸੀ ਵਿੱਚ ਹੋਈ। ਇਸ ਤੋਂ ਪਹਿਲਾਂ ਬਲੈਕ ਐਂਡ ਵਾਈਟ tv ਹੀ ਚੱਲਦਾ ਸੀ।